ਇਹ ਉਹੀ ਜਗ੍ਹਾ ਹੈ ਜਿੱਥੇ ਸਿੱਧੂ ਨੂੰ ਗੋਲੀਆਂ ਵੱਜੀਆਂ ਸੀ। ਇੱਥੇ ਗੋਲੀਆਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ ਦੀਵਾਰ ਦੇ ਅੰਦਰ ਕਿੰਨੀ ਦੂਰ ਤੱਕ ਗਏ ਸੀ, ਮਤਲਬ ਕਿੰਨੀ ਸਟਰੋਂਗ ਬੁਲੇਟ ਹੋਏਗੀ ਜਿਸ ਦੇ ਨਾਲ ਸਿੱਧੂ ਤੇ ਫਾਇਰਿੰਗ ਕੀਤੀ ਗਈ। ਪਲਾਸਟਿਕ ਦੀ ਸ਼ੀਟ ਦੇ ਨਾਲ ਕਵਰ ਕੀਤਾ ਗਿਆ ਤਾਂ ਕਿ ਤਸਵੀਰਾਂ ਖਰਾਬ ਨਾ ਹੋਣ। ਸੂਰਮੇ ਮਰਦੇ ਨਹੀਂ, ਅਮਰ ਹੋ ਜਾਂਦੇ ਨੇ। ਪਿੰਡ ਜਵਾਹਰਕੇ, ਮਾਨਸਾ, ਸ਼ੁਭਦੀਪ ਸਿੰਘ sidhu moosewala। ਆਓ ਰਲ ਕੇ ਇਕਜੁੱਟ ਹੋ ਕੇ ਇਨਸਾਫ ਦਿਵਾਈਏ। ਜਵਾਹਰਕੇ ਨਿਵਾਸੀਆਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਵਸਦਾ ਰਹੂਗਾ sidhu moosewala। ਤੇ ਦੇਖ ਸਕਦੇ ਹੋ ਉਸ ਦੇ ਥੱਲੇ ਸਿੱਧੂ ਮੂਸੇਵਾਲੇ ਦੀ ਤਸਵੀਰ ਵੀ ਲਗਾਈ ਗਈ ਹੈ। ਅੱਜ ਉਹੀ ਬਲੈਕ ਡੇ ਮਨਾਇਆ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ। ਸਿੱਧੂ ਮੂਸੇਵਾਲੇ ਦੇ ਚਾਹਣ ਵਾਲੇ ਦੇ ਵਿੱਚ ਉਹਦੀ ਬਹੁਤ ਖੂਬਸੂਰਤ ਸਿੱਧੂ ਦੀ ਤਸਵੀਰ ਹੈ। ਇਹਨੂੰ ਪਲੀਜ਼ ਮੈਂ ਕੈਮਰਾਮੈਨ ਕਹੂੰਗੀ ਇੱਧਰ ਫੋਕਸ ਕੀਤਾ ਜਾਏ ਤੇ ਉਹਦੀ ਤਸਵੀਰ ਤੇ ਹਾਰ ਚੜਾਇਆ ਜਾ ਰਿਹਾ। ਸਾਰੇ ਚਾਹਣ ਵਾਲੇ ਬਹੁਤ ਦੂਰੋਂ ਦੂਰੋਂ ਚੱਲ ਕੇ ਇੱਥੇ ਆ ਰਹੇ ਤੇ ਸਿੱਧੂ ਨੂੰ ਵੀ ਯਾਦ ਕਰ ਰਹੇ ਇਸ ਮੌਕੇ ਤੇ। ਇਹ ਉਹੀ ਜਗ੍ਹਾ ਹੈ ਜਿੱਥੇ ਸਿੱਧੂ ਨੂੰ ਗੋਲੀਆਂ ਵੱਜੀਆਂ ਸੀ ਤੇ ਸਿੱਧੂ ਦੀ ਤਸਵੀਰਾਂ ਉਸਦੀਆਂ ਇੱਥੇ ਲਗਾਈਆਂ ਗਈਆਂ ਸਿੱਧੂ ਦੀ ਯਾਦ ਦੇ ਵਿੱਚ। ਇੱਥੇ ਗੋਲੀਆਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ ਦੀਵਾਰ ਦੇ ਅੰਦਰ ਕਿੰਨੀ ਦੂਰ ਤੱਕ ਗਏ ਸੀ, ਮਤਲਬ ਕਿੰਨੀ ਸਟਰੋਂਗ ਬੁਲੇਟ ਹੋਏਗੀ ਜਿਸ ਦੇ ਨਾਲ ਸਿੱਧੂ ਤੇ ਫਾਇਰਿੰਗ ਕੀਤੀ ਗਈ। ਦੋ ਗੋਲੀਆਂ ਦੇ ਨਿਸ਼ਾਨ ਇੱਥੇ ਵੀ ਹੈ। ਉੱਥੇ ਕਿਸੇ ਫੈਨ ਵੱਲੋਂ ਸਿੱਧੂ ਦੀ ਤਸਵੀਰ ਨੂੰ ਸਕੈਚ ਕੀਤਾ ਗਿਆ, ਸਕੈਚ ਫਰੇਮ ਕਰਕੇ ਉੱਪਰ ਲਗਾਇਆ ਗਿਆ, sidhu moosewala ਸਪੈਸ਼ਲ ਲਿਖਿਆ ਗਿਆ ਹੈ, ਕਿਉਂਕਿ ਸਿੱਧੂ ਦੇ ਚਾਹਣ ਵਾਲੇ ਦੂਰੋਂ ਦੂਰੋਂ ਆਉਂਦੇ ਆ ਤੇ ਸਿੱਧੂ ਦੀ ਤਸਵੀਰਾਂ ਦੇਖ ਸਕਦੇ ਹੋ। ਇਹਨੂੰ ਖਾਸ ਤੌਰ ਤੇ ਇੱਕ ਹਨਾ ਪਲਾਸਟਿਕ ਦੀ ਸ਼ੀਟ ਦੇ ਨਾਲ ਕਵਰ ਕੀਤਾ ਗਿਆ ਤਾਂ ਕਿ ਤਸਵੀਰਾਂ ਖਰਾਬ ਨਾ ਹੋਣ ਤੇ ਲੰਬੇ ਸਮੇਂ ਤੱਕ ਇੱਥੇ ਲੱਗੀਆਂ ਰਹਿਣ। ਇੱਥੇ ਵੀ ਸਿੱਧੂ ਮੂਸੇਵਾਲੇ ਦੀ ਡੇਟ ਆਫ ਬਰਥ ਤੋਂ ਲੈ ਕੇ ਉਹਨਾਂ ਦੀ ਡੈਥ ਆਫ ਡੇਟ ਜੋ ਸੀ ਲਿਖੀ ਹੋਈ ਹੈ। ਸ਼ੁਭਦੀਪ ਸਿੰਘ sidhu moosewala 11/6/1993 ਤੋਂ 29/5/2022। ਤੇ ਇਹ ਦਿਨ ਸ਼ਾਇਦ ਹੀ ਕੋਈ ਹੋਏਗਾ ਜੋ ਇਸ ਨੂੰ ਭੁੱਲ ਪਾਏ, ਕਿਉਂਕਿ ਸਿੱਧੂ ਦੇ ਚਾਹਣ ਵਾਲੇ ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਕਿੰਨਾ ਜ਼ਿਆਦਾ ਰਸ਼ ਹੈ, ਕਿੰਨੇ ਦੂਰੋਂ ਦੂਰੋਂ ਲੋਕੀ ਆਉਂਦੇ ਆ ਸਪੈਸ਼ਲ ਇਸ ਜਗ੍ਹਾ ਤੇ ਆ ਕੇ ਭਾਵੁਕ ਹੁੰਦੇ ਆ, ਸਿੱਧੂ ਦੀ ਐਬਸੈਂਸ ਨੂੰ ਮਹਿਸੂਸ ਕਰਦੇ ਆ। ਇੱਕ ਸਿੱਧੂ ਦੇ ਚਾਹਣ ਵਾਲੇ ਹੱਥ 'ਚ ਸਿੱਧੂ ਮੂਸੇਵਾਲੇ ਦੀ ਤਸਵੀਰ ਹੈ। ਸਤਿ ਸ਼੍ਰੀ ਅਕਾਲ ਵੀਰੇ, ਤੁਸੀਂ ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਮੈਮ। ਲੁਧਿਆਣੇ ਤੋਂ।
ਸਪੈਸ਼ਲ ਅੱਜ ਦੇ ਦਿਨ ਲਈ ਆਏ ਹੋ? ਤਸਵੀਰ ਕਹੂੰਗੀ ਇੱਕ ਵਾਰੀ ਦਿਖਾ ਦਿਓ ਕੈਮਰੇ ਦੇ ਵਿੱਚ ਵੀ। ਸਪੈਸ਼ਲ 295 ਲਿਖਿਆ ਹੋਇਆ, ਸਿੱਧੂ ਦਾ ਗਾਣਾ ਵੀ ਸੀ 295 ਤੇ ਸਿੱਧੂ ਦੀ ਜਿਹੜੀ ਲਾਸਟ ਡੇਟ ਸੀ 295 ਉਹ ਵੀ ਇਹੀ ਹੈ। ਤੇ ਗੱਲਬਾਤ ਕਰਦੇ ਹਾਂ ਵੀਰੇ, ਤੁਹਾਨੂੰ ਮਤਲਬ ਜਦੋਂ ਪਤਾ ਲੱਗਾ ਸਿੱਧੂ ਬਾਰੇ ਕੀ ਤੁਹਾਡੇ ਪਹਿਲਾਂ ਮਾਈਂਡ ਦੇ ਵਿੱਚ ਕੀ ਖਿਆਲ ਆਇਆ?
ਪਹਿਲਾਂ ਮੈਂ ਵਿਸ਼ਵਾਸ ਹੀ ਨਹੀਂ ਹੋਇਆ ਵੀ ਥੋੜ੍ਹਾ ਜਿਹਾ ਹਾਰਟ ਹੋਇਆ ਵੀ ਬਹੁਤ ਮਾੜਾ ਆ, ਬਹੁਤ ਰੋਏ।
ਤੇ ਇਹ ਤਸਵੀਰ ਘਰੇ ਲੈ ਕੇ ਜਾਓਗੇ?
ਹਾਂਜੀ, ਸਪੈਸ਼ਲ ਲਈ ਹੈ।
ਸਪੈਸ਼ਲ ਲਈ ਹੈ ਤੇ ਇਕੱਲੇ ਆਏ ਹੋ?
ਨਹੀਂ, ਮੇਰਾ ਨਾਲ ਭਰਾ ਆ।
ਅੱਛਾ, ਤੇ ਮਤਲਬ ਅੱਜ ਕਿਤੇ ਨਾ ਕਿਤੇ ਕਮੀ ਤਾਂ ਉਹਨਾਂ ਦੀ ਸਾਰਿਆਂ ਨੂੰ ਮਹਿਸੂਸ ਹੁੰਦੀ।
ਬਹੁਤ ਜ਼ਿਆਦਾ।
ਗਾਣੇ ਸੁਣਦੇ ਮਗਰ ਹਜੇ ਵੀ?
ਡੇਲੀ ਸੁਣਦੇ ਆ ਜੀ, ਲਾਸਟ ਰਾਈਡ ਫੇਵਰਟ ਆ।
ਲਾਸਟ ਰਾਈਡ ਫੇਵਰੇਟ ਉਹਨਾਂ ਦਾ ਗਾਣਾ, ਜੋ ਉਹਨਾਂ ਨੇ ਕਿਹਾ ਸੀ ਉਹੀ ਸੱਚ ਹੋ ਗਿਆ ਕਿਤੇ ਨਾ ਕਿਤੇ, ਹਨਾ?
ਹਾਂਜੀ, ਬਿਲਕੁਲ ਸੱਚ ਆ ਜੀ, ਸਾਰੀ ਗੱਲਾਂ ਸੱਚ ਆ।
ਤੇ ਇਨਸਾਫ ਦੀ ਉਮੀਦ ਹੈ
ਬਿਲਕੁਲ ਹੈ ਜੀ। ਬਾਕੀ ਸਰਕਾਰਾਂ ਦੇ ਤੇ ਵੀ ਇੰਨਾ ਟਾਈਮ ਹੋ ਗਿਆ ਤੇ ਹਜੇ ਤੱਕ ਮਿਲ ਨਹੀਂ ਰਿਹਾ।
ਜੀ। ਇਹ ਉਹੀ ਥਾਂ ਹੈ ਜਿੱਥੇ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਵੱਜੀਆਂ ਸੀ। ਨਿਸ਼ਾਨ ਦੇਖ ਸਕਦੇ ਹੋ ਕਿੰਨੀ ਦੂਰ ਦੂਰ ਤੱਕ ਆਏ ਤੇ ਗੇਟ ਦੇ ਵਿੱਚ ਜਦ ਗੋਲੀਆਂ ਵੱਜੀਆਂ ਤੇ ਆਰ ਪਾਰ ਹੋ ਗਿਆ।
ਸਾਰਾ ਇਸ ਚੀਜ਼ ਨੂੰ ਹਾਈਲਾਈਟ ਕੀਤਾ ਗਿਆ, ਲਾਲ ਲਾਲ ਗੋਲੇ ਬਣਾ ਕੇ, ਨਿਸ਼ਾਨ ਬਣਾ ਕੇ ਇਸ ਚੀਜ਼ ਨੂੰ ਹਾਈਲਾਈਟ ਕੀਤਾ ਗਿਆ ਤਾਂ ਕਿ ਸਿੱਧੂ ਦੇ ਚਾਹਣ ਵਾਲੇ ਜਦ ਵੀ ਇੱਥੇ ਆਉਣ ਤੇ ਇਹ ਸਭ ਕੁਝ ਦੇਖ ਸਕਣ, ਉਹਨਾਂ ਨੂੰ ਵੀ ਗੱਲ ਪਤਾ ਚੱਲ ਸਕੇ। ਹਾਲਾਂਕਿ ਸਿੱਧੂ ਨੂੰ ਗੋਲੀ ਇਸ ਤੋਂ ਕਾਫੀ ਦੂਰੀ ਤੇ ਵੱਜੀ ਸੀ, ਲੇਕਿਨ ਗੋਲੀ ਇੰਨੀ ਤੇਜ਼ੀ ਦੇ ਨਾਲ ਆਈ ਕਿ ਐਡੀ ਦੂਰ ਤੱਕ ਆ ਕੇ ਇਸ ਗੇਟ ਤੇ ਵੀ ਆਪਣੇ ਨਿਸ਼ਾਨ ਛਾਪ ਗਈ। ਤੇ ਦੇਖ ਸਕਦੇ ਹੋ, ਆਰ ਪਾਰ ਸਾਰਾ ਕੁਝ ਦਿਖਾਈ ਦੇ ਰਿਹਾ ਹੈ।